ਮੈਸਰਖਾਨੇ ਮੁੱਦਾ ਲੱਗਿਆ ਮੈਸਰਖਾਨੇ ਜਿਹੜਾ ਪ੍ਰਾਚੀਨ ਮੰਦਿਰ ਹੈ ਜਵਾਲਾ ਮਾਤਾ ਜੀ ਦਾ ਮਹਾਵੀਰ ਨਾਲ ਕੋਲੇ ਦਾ ਪ੍ਰਬੰਧ ਹੈ ਉੱਥੋਂ ਦੇ ਐਮਐਲ ਜਿਹੜਾ ਸੁਖਵੀਰ ਸਿੰਘ ਹੈ ਮੈਸਰਖਾਨੇ ਦਾ ਆਮ ਆਦਮੀ ਪਾਰਟੀ ਦਾ ਉਹਦੀ ਸ਼ਹਿਦ ਹੈ ਉਹਦਾ ਭਰਾ ਤੇ 100 ਦੇ 150 ਬੰਦਾ ਧੱਕੇ ਨਾਲ ਬੜਿਆ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਉਹਦੇ ਨਾਲ ਬੇਦ ਵੀ ਕੀਤੀ ਜੁੱਤੇ ਲੈ ਕੇ ਬੜੇ ਸਾਡੀ ਕਮੇਟੀ ਨਾਲ ਗਾਲੀ ਗਲੋਚ ਕੀਤਾ ਪ੍ਰਸ਼ਾਦ ਵਾਲੇ ਕਮਰੇ ਜੂਟ ਪਈ ਸਾਡੇ ਬੰਦੇ ਨੂੰ ਧੱਕੇ ਮਾਰ ਕੇ ਬਾਹਰ ਕੱਢਦੇ ਇਹਜਾ ਕੰਮ ਕਦੇ ਹੱਤਵਾਰ ਦੇ ਦੌਰਾਨ ਵੀ ਨਹੀਂ ਹੋਇਆ ਉਦੋਂ ਵੀ ਚਾਹੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਸੀ ਪਰ ਮੰਤਰ ਗੁਰਦੁਆਰੇ ਮਸੀਤਾਂ 'ਚ ਕਿਸੇ ਨੇ ਇਹਜਾ ਕੁਝ ਨਹੀਂ ਕੀਤਾ ਅਸੀਂ ਚਾਹੁੰਦੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਉਹਦੇ ਤਰਾ ਤੇ ਸਾਰਿਆਂ ਦੇ ਪਰਚਾ ਦਰਜ ਹੋਣਾ ਚਾਹੀਦਾ ਸਾਰਿਆਂ ਦੀ ਕੋਈ ਮੰਗ ਹੈ ਇਹ ਬਹੁਤ ਵੱਡਾ ਧੱਕਾ ਹੈ ਅੱਜ ਜੇ ਸਰਕਾਰਾਂ ਤੇ ਪ੍ਰਸ਼ਾਸਨ ਕੋ ਫਰੋਗਤ ਕਰਨਗੇ ਲਾਰਾ ਲੱਪਾ ਕਰਨਗੇ ਤਾਂ ਕੱਲ ਨੂੰ ਲੋਕ ਇੱਕ ਦੂਜੇ ਦੇ ਥਾਵਾ 'ਚ ਵੀ ਵੜਨਗੇ ਫੇਰ ਇਹੋ ਚੀਜ਼ਾਂ ਹੱਥ ਸਾਹਮਣੇ ਨਹੀਂ ਆਉਣੀਆਂ ਕਿਉਂਕਿ ਕਿਸੇ ਵੀ ਚੀਜ਼ ਦੀ ਰਿਆਤ ਦੇਣ ਨਾਲ ਕਦੇ ਚੀਜ਼ਾਂ ਮੁਕਦੀਆਂ ਨਹੀਂ ਕਬੂਤਰ ਰੱਖਾ ਮੇਚਲੇ ਬਿੱਲੀ ਭੱਜਦੀ ਨਹੀਂ ਇਸ ਕਰਕੇ ਐਫ ਆਈ ਆਰ ਦਰਜ ਕਰਕੇ ਉਹਨਾਂ ਨੂੰ ਕਾਰਦਾ ਕਰਕੇ ਡਾਂਗਾ ਦੋਤੀ ਕਰਕੇ ਜਿਹੜਾ ਹਿੰਦੂ ਧਰਮ ਜਿਹਦੇ ਵਿੱਚ ਸਾਰੇ ਲੋਕ ਆਉਂਦੇ ਆ ਹਾਂ ਦੇ ਲੱਖ ਬੰਦਾ ਮਰਾਪਿਆਂ 'ਚ ਆਇਆ ਮਰਾਪਿਆਂ ਜਾਇਆ ਨੌਵੇਂ ਨੌਵੀਂ ਪਾਸੇ ਗੁਰਤੇਗ ਬਾਦਰ ਜੀ ਉੱਥੇ ਆਏ ਉਹਨਾਂ ਨੇ ਜਾਪ ਕੀਤਾ ਮੇਰੀ ਮੈਸਰ ਖਾਨ ਦੇ ਪਿੰਡ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਬੰਦੇ ਉੱਥੇ ਉੱਥੇ ਗਏ ਸੀ ਉਹ ਆਉਦੇ ਬੱਚਿਆਂ ਨੂੰ ਪੁੱਛ ਕੇ ਦੇਖਣ ਜਿੱਥੇ ਜਵਾਲਾ ਮਾਤਾ ਦੀ ਝੋਟ ਹੈ ਜਿੱਥੇ ਨੌਵੀਂ ਪਾਸੇ ਗੁਰਤੇਗ ਬਾਦਰ ਆਏ ਸੀ ਕਿ ਉਹ ਥਾਂ ਦੇ ਕਬਜ਼ਾ ਜਾਇਜ ਹੈ ਇਸ ਦਲ ਕੀ ਹੋਊਗਾ ਆਉਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪਿੰਡ ਦੇ ਲੋਕ ਜਿਨ੍ਹਾਂ ਨੇ ਕਤਾਈ ਕੀਤੀ ਹੈ ਤੁਸੀਂ ਯਾਦ ਰੱਖਿਓ ਮੈਦਾ ਧਰਤੀ ਤੇ ਨਹੀਂ ਰਹਿਣਾ ਪਰ ਪਿੰਡ ਦਾ ਜਿੱਥੋਂ ਤੱਕ ਧਰਤੀ ਤੇ ਨਾ ਸੁਣਾ ਇਤਿਹਾਸ ਲਿਖਿਆ ਜਾਣਾ ਔਰ ਜਿਹੜੇ ਬੰਦੇ ਕਬਜ਼ਾ ਲੈਣਗੇ ਸੀ ਉਹਨਾਂ ਦੇ ਕੀੜੇ ਤੇ ਸੁੰਧ ਪੈਣਗੇ ਉਹ ਉਹਨੂੰ ਕੋੜ ਹੋਣਗੇ ਉਹਨਾਂ ਦਾ ਕਾਰੋਬਾਰ ਖਤਮ ਹੋਣਗੇ ਕਿਉਂਕਿ ਉਹ ਜਵਾਲਾ ਲਾਤਾ ਇਹ ਨੌਵੀਂ ਪਾਸੇ ਹੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਨੇ ਪਹੁੰਚ ਕੇ ਸਿਮਰਨ ਕੀਤਾ ਇਹ ਮੈਸਰਖਾਨੇ ਦਾ ਮਸਲਾ ਨਹੀਂ ਹੈ ਇਹ ਐਮਐਲਏ ਦਾ ਮਸਲਾ ਨਹੀਂ ਹੈ ਐਮਐਲਡੀ ਜਿਹੜੀ ਗਤੀਵਿਧੀ ਹੈ ਉਹਦੇ ਖਿਲਾਫ ਸਾਰੇ ਪੰਜਾਬ ਨੂੰ ਪਤਾ ਹੈ ਸਾਡੀ ਪ੍ਰਸ਼ਾਸਨ ਨੂੰ ਫੇਰਪੁਰ ਜੋਰ ਬਣਤੀ ਹੈ ਕਿ ਉਹਨਾਂ ਦੇ ਖਿਲਾਫ ਸਖਤੀ ਨਾਲ ਜਿੱਟਣ ਅਜੇ ਇਸ ਧਰਮ ਦੇ ਮੁੱਦੇ ਤੇ ਉਹਨਾਂ ਦੇ ਜਾ ਕੇ ਕਬਜ਼ਾ ਕਰਨਾ ਚਾਹਿਆ ਤਾਂ ਕੱਲ ਨੂੰ ਹੋਰ ਥਾਵਾਂ ਤੇ ਜਾਣਗੇ ਲੋਕਾਂ ਦੇ ਸ਼ੈਲਰਾਂ 'ਚ بڑੂਗਾ ਲੋਕਾਂ ਦੀਆਂ ਕੌਲਜਾਂ 'ਚ بڑੂਗਾ ਲੋਕਾਂ ਦੀਆਂ ਜਾਇਦਾਦਾਂ 'ਚ بڑੂਗਾ ਇਹੋ ਜਿਹੀ ਐਮਐਲਏ ਦੇ ਸਖਤੀ ਨਾਲ ਕਾਰਵਾਈ ਤੇ ਉਹਦੇ ਭਰਾ ਤੇ ਡਾਂਗਾ ਸੋਟੀ ਕਰਕੇ ਮੂੰਹ ਕਾਲਾ ਕਰਕੇ ਸ਼ਹਿਰ ਵਿੱਚ ਦੀ ਚਪਾ ਕੇ ਉਹਨਾਂ ਨੂੰ ਲੋਕਾਂ ਨੂੰ ਸਬਕ ਦੇਣਾ ਚਾਹੀਦਾ ਮੈਂ ਤਾਂ ਕਹਿੰਦਾ ਜਿਵੇਂ ਮੁਸਲਮਾਨ ਕੰਟਰੀਆਂ 'ਚ ਕਰਦੇ ਐ ਵੀ ਜਿਹੜੇ ਕਤਾਈ ਕਰਦੇ ਐ ਇਹੋ ਜਿਹੇ ਬੰਦਿਆਂ ਨਾਲ ਉਹ ਕਰਨਾ ਚਾਹੀਦਾ 450 500 ਸਾਲ ਦਾਤੀ ਦਾ ਪੁਰਾਣਾ ਮੰਦਿਰ ਗੁਰੂ ਤੇਗ ਬਾਹਦਰ ਜੀ ਜਦੋਂ ਆਪ ਦੀ ਸਜਾ ਦੇ ਬੇਲ ਗਏ ਔਰੰਗਜ਼ੇਬ ਨੂੰ ਉਦੋਂ ਇਹਦੇ ਸਿਮਰਨ ਕਰਕੇ ਗਏ ਤਾਂ ਇਸ ਕਰਕੇ ਇਹ ਪੀਰਾਂ ਗੁਰੂਆਂ ਦੀ ਧਰਤੀ ਹੈ ਲਾਲਚੀ ਬੰਦੇ ਇੱਥੇ ਕਾਬਜ਼ ਨਹੀਂ ਹੋ ਸਕਦੇ ਮੈਸਰ ਖਾਨੇ ਦੇ ਬੱਚੇ-ਬੱਚੇ ਨੂੰ ਮੇਰੀ ਥੋੜੇ ਮਾਤੇਮੜਾਈ ਬੇਨਤੀ ਹੈ ਕਿ ਜਿਹੜੇ ਇਹ ਜੀ ਕਿਤਾਹੀ ਕਰਦੇ ਆ ਬੱਚੋ ਆਪਦੇ ਪਿਓਾਂ ਨੂੰ ਆਪਦੇ ਭਰਾਵਾਂ ਨੂੰ ਸਮਝਾਓ ਇਹ ਠੱਗ ਲੋਕ ਨਹੀਂ ਤੁਹਾਡੇ ਪਿੰਡ ਦੇ ਕਾਰੋਬਾਰ ਤੁਹਾਡੇ ਪਿੰਡ ਚ ਗੁਰੂ ਦੇ ਚਰਨ ਪੈਂਦੇ ਆ ਤੇ ਇਹਨਾਂ ਤੋਂ ਬਚੋ